ਠੀਕ ਹੈ ਜੀ। ਤੇ ਸਿੰਘਾਸਨ ਅਗਰ ਇੱਥੇ ਅਸੀਂ ਰੱਖ ਲਿਆ ਤੇ ਬਾਅਦ ਚੋਂ ਸਿੰਘਾਸਨ ਉੱਠੂਗਾ ਨਹੀਂ ਜਦ ਤੱਕ ਮੇਲਾ ਨਹੀਂ ਚਾਲੂ ਹੋਊਗਾ। ਚਾਹੇ ਅੱਜ ਤੱਕ ਕਰ ਦੇਣ ਚਾਲੂ, ਨਹੀਂ ਤਾਂ ਜੇ ਕੱਲ੍ਹ ਹੋਊਗਾ ਤਾਂ ਫਿਰ ਕੋਈ ਗੱਲ ਨਹੀਂ, ਸਿੰਘਾਸਨ ਵੀ ਇੱਥੇ ਹੀ ਬੈਠ ਪਿਆ। ਔਰ ਸਾਰੀ ਪੂਰੇ ਲੁਧਿਆਣਾ ਨੂੰ ਕਹੂੰਗਾ ਮੈਂ ਕਿ ਅੱਜ ਵੇਦ ਮੰਦਿਰ ਦੇ ਬਾਹਰ ਸਾਰੇ ਪਹੁੰਚੋ ਕਿ ਅੱਜ ਸਾਡਾ ਸਿੰਘਾਸਨ ਜਿਹੜਾ ਹੈ ਕਿ ਵੇਦ ਮੰਦਿਰ ਦੇ ਬਾਹਰ ਰੋਕਿਆ ਹੋਇਆ ਔਰ ਪ੍ਰਸ਼ਾਸਨ ਨੇ ਮੇਲਾ ਬੰਦ ਕਰਾਇਆ ਦਾ, ਜਿਹਦੇ ਕਰਕੇ ਸਿੰਘਾਸਨ ਅੱਜ ਇੱਥੇ ਖੜਾ ਹੋਇਆ।
ਪ੍ਰਸ਼ਾਸਨ ਪੱਖੋਂ ਨਹੀਂ ਬੰਦ ਕਰਵਾਇਆ ਗਿਆ, ਜਿਹੜੇ ਮੇਲੇ ਦੇ ਪ੍ਰਬੰਧਕ ਹੈ ਉਹਨਾਂ ਦਾ ਇਹ ਕਹਿਣਾ ਕਿ ਜਿਹੜੇ ਇਲਾਕੇ ਦੇ ਵਿਧਾਇਕ ਹੈ ਉਹਨਾਂ ਵੱਲੋਂ ਰਿਸ਼ਵਤ ਮੰਗਣ ਦੀ ਕੋਸ਼ਿਸ਼ ਕੀਤੀ।
ਦੇਖੋ ਜੀ, ਸਾਨੂੰ ਦੇਖੋ ਇਸ ਚੀਜ਼ ਦੇ ਬਾਰੇ ਸਾਨੂੰ ਨਹੀਂ ਪਤਾ ਉਹਨਾਂ ਨੇ ਕੀ ਕਿਹਾ, ਉਹਨਾਂ ਨੂੰ ਤੁਸੀਂ ਪੁੱਛੋ।
ਜੀ ਜੀ
ਉਹਨਾਂ ਨੇ ਹੁਣੇ ਸਾਨੂੰ ਵੀ ਕਿਹਾ ਕਿ ਉਹ ਕਹਿੰਦੇ ਕਿ ਕਾਰਪੋਰੇਸ਼ਨ ਨੇ ਆ ਕੇ ਮੇਲਾ ਬੰਦ ਕਰਾਇਆ।
ਜੀ ਪੁੱਛਿਆ।
ਠੀਕ ਹੈ ਜੀ, ਸਾਨੂੰ ਨਹੀਂ ਪਤਾ ਕਿ ਕਿਹੜੇ ਐਮਐਲਏ ਕਿੰਨੇ, ਸਾਨੂੰ ਨਹੀਂ ਪਤਾ ਜੀ ਇਸ ਚੀਜ਼ ਦੇ ਬਾਰੇ ਸਾਨੂੰ ਕੋਈ ਨੌਲੇਜ ਨਹੀਂ ਹੈ। ਸਾਨੂੰ ਉਹਨਾਂ ਨੇ ਕਾਰਪੋਰੇਸ਼ਨ ਕਿਹਾ, ਅਸੀਂ ਕਾਰਪੋਰੇਸ਼ਨ ਨੂੰ ਕਹਿ ਰਹੇ ਹਾਂ ਕਿ ਕਾਰਪੋਰੇਸ਼ਨ ਆ ਕੇ ਮੇਲਾ ਚਾਲੂ ਕਰਾ ਦੇ ਤੇ ਸਿੰਘਾਸਨ ਅਸੀਂ ਲੈ ਕੇ ਚੱਲੀਏ।
ਕੁੱਲ ਮਿਲਾ ਕੇ ਮੰਨ ਜੀ ਮੰਨਦੇ ਹੋ ਲੋ- ਲੋਕਾਂ ਦੀ ਆਸਥਾ ਨਾਲ ਵੀ ਖਿਲਵਾੜ ਹੋ ਰਿਹਾ, ਕਿਉਂਕਿ ਪਹਿਲੀ ਵਾਰੀ ਇੱਦਾਂ ਖੜਿਆ ਵਾ।
ਭਾਜੀ ਦੇਖੋ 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 ਅੱਜ ਮੇਰੀ ਮੇਰੀ ਗੱਲ ਸੁਣੋ ਜੀ, ਗੱਲ ਸੁਣੋ, ਅੱਜ ਮੇਰੀ ਉਮਰ ਤਰਤਾਲੀ ਸਾਲ ਹੈ, ਅੱਜ ਤੱਕ ਕਦੀ ਨਹੀਂ ਹੋਇਆ।
ਸੱਤ ਵਜੇ ਦੇ ਕਰੀਬ ਮੇਲਾ ਬੰਦ ਹੋਣਾ, ਆਹ ਡੋਲਾ ਖੜਨਾ। ਜੀ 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 ਕਦੀ ਨਹੀਂ ਹੋਇਆ, ਅਸੀਂ ਖੁਦ ਵੀ ਨਹੀਂ ਦੇਖਿਆ ਸੀ ਕਦੀ, ਅਸੀਂ ਖੁਦ ਨਹੀਂ ਦੇਖਿਆ।
ਠੀਕ ਹੈ ਜੀ, ਮੇਰੇ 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 ਗ੍ਰੈਂਡਫਾਦਰ ਸੀਗੇ, ਉਹ ਵੀ ਆਉਂਦੇ ਸੀ, ਅੱਜ ਤੱਕ ਕਦੀ ਮੇਲਾ ਬੰਦ ਨਹੀਂ ਹੋਇਆ।
ਜੀ ਜੀ ਜੀ
ਆਹ ਫਸਟ ਟਾਈਮ ਹੈ ਜਿਹੜਾ ਕਿ ਅੱਜ ਮੇਲਾ ਬਿਲਕੁਲ ਬੰਦ ਪਿਆ, ਦਰੇਸੀ ਦੇਖੋ ਬਿਲਕੁਲ ਹਨੇਰਾ ਪਿਆ।
ਜੀ ਜੀ ਜੀ
ਔਰ ਨਰਾਤਿਆਂ ਦੇ ਦਿਨ ਹੋਣ, ਐਡੇ ਵੱਡੇ ਦਿਨ ਹੋਣ, ਔਰ ਹਿੰਦੂਆਂ ਦਾ ਐਡਾ ਵੱਡਾ ਤਿਉਹਾਰ ਲੁਧਿਆਣੇ ਦਾ, ਔਰ ਅੱਜ ਦੇਖੋ ਤੁਸੀਂ ਗਰਾਊਂਡ ਬਿਲਕੁਲ ਹਨੇਰਾ। ਸ਼ਰਮ ਆਉਣੀ ਚਾਹੀਦੀ ਹੈ ਯਾਰ ਹਿੰਦੂਆਂ ਨੂੰ, ਸਾਰੇ ਹਿੰਦੂਆਂ ਨੂੰ। ਸਾਡੀ ਕਾਰਪੋਰੇਸ਼ਨ ਕੌਣ ਹੈ? ਹਿੰਦੂ ਹੈ ਨਾ, ਮੁਸਲਮਾਨ ਤਾਂ ਨਹੀਂ ਬੈਠੇ, ਕੋਈ ਬੈਠਾ ਯਾਰ? ਆਪਣੇ ਤਿਉਹਾਰ ਨੂੰ ਬੰਦ ਕਰਦੇ ਪਏ ਆ, ਸ਼ਰਮ ਆਉਣੀ ਚਾਹੀਦੀ ਹੈ ਯਾਰ ਇਹਨਾਂ ਨੂੰ।
ਐਮਐਲਏ ਨੂੰ ਕੀ ਕਹਿਣਾ ਚਾਹੋਗੇ ਕਿਹੜਾ ਇਲਾਕੇ ਦਾ ਐਮਐਲਏ?
ਸਰ ਜੀ, ਮੈਂ ਕੋਈ ਐਮਐਲਏ ਨਹੀਂ, ਮੈਂ ਜੀ ਆਪਣੇ ਪੰਜਾਬ ਦੇ ਪੰਜਾਬ ਦੇ ਦੇਖੋ ਦੇਖੋ ਜੀ, ਇਹ ਤੁਹਾਡੀ ਮੀਡੀਆ ਦੇ ਰਾਹੀਂ ਮੈਂ ਕਹਿ ਰਿਹਾ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਕਿ ਮੁੱਖ ਮੰਤਰੀ ਸਾਹਿਬ ਜੀ, ਲੁਧਿਆਣੇ ਵੱਲ ਦੇਖੋ, ਲੁਧਿਆਣੇ ਦਾ ਮੇਨ ਮੇਲਾ ਜਿਹੜਾ ਅੱਜ ਬੰਦ ਪਿਆ, ਉਹਨਾਂ ਨੂੰ ਆ ਕੇ ਦੇਖਣਾ ਚਾਹੀਦਾ।
ਡੋਲੇ ਮਤਲਬ ਡੋਲਾ ਨਹੀਂ ਰੁਕੀ ਕੁੱਲ ਮਿਲਾ ਕੇ ਮੰਤ ਜੀ ਮੰਤ ਜੀ ਜੀ
ਪ੍ਰਸ਼ਾਸਨ ਦੇ ਬੰਦੇ ਦੇ ਭੇਜੋ, ਐਮਐਲਏ ਕੋਈ ਵੀ ਨਹੀਂ ਆਇਆ ਦੇਖੋ ਇੱਥੇ ਹਜੇ ਤੱਕ।
ਮੰਨ ਜੀ ਮਾਮਲਾ ਜੋ ਮਰਜ਼ੀ ਹੋਵੇ, ਮੇ- ਜਿਹੜਾ ਡੋਲਾ ਇਹ ਰਾਜਨੀਤੀ ਦਾ ਸ਼ਿਕਾਰ ਨਹੀਂ ਹੋਣਾ ਚਾਹੀਦਾ।
ਬਿਲਕੁਲ ਨਹੀਂ, ਇਹਦੇ 'ਚ ਕੋਈ ਰਾਜਨੀਤੀ ਨਹੀਂ, ਕਿਸੇ ਪਾਰਟੀ ਦੀ ਰਾਜਨੀਤੀ ਨਹੀਂ। ਠੀਕ ਹੈ ਜੀ। ਆਹ ਦੇਖੋ ਜੀ, ਮੇਰੀ ਗੱਲ ਸੁਣੋ, ਅਗਰ ਰਾਜਨੀਤੀ ਹੋਵੇ, ਹਾਂਡਾ ਜੀ ਸਾਡੇ ਨਾਲ ਸਵੇਰ ਦੇ ਚੱਲਦੇ ਪਏ ਆ, ਇਹ ਰਾਜਨੀਤੀ ਹੈ?
ਲੱਗਦਾ ਸੀ ਇਹਨਾਂ ਨੇ।
ਬਿਲਕੁਲ ਰਾਜਨੀਤੀ ਨਹੀਂ ਹੈ ਜੀ। ਇੱਥੇ ਜੀ ਉਮਾਦਤ ਜੀ ਖੜੇ ਆ, ਸਾਡੇ ਨਾਲ ਸਵੇਰ ਦੇ ਚੱਲਦੇ ਪਏ ਆ, ਇਹ ਰਾਜਨੀਤੀ ਥੋੜ੍ਹੀ ਹੈ ਜੀ।
ਜੀ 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 ਬਿਲਕੁਲ ਬਿਲਕੁਲ।
ਤਾਂ ਪਿਆਰ ਹੈ ਜੀ, ਪ੍ਰਭੂ ਨਾਲ ਪਿਆਰ ਹੈ, ਜਿਹੜੇ ਨਾਲ ਚੱਲਦੇ ਪਏ, ਧਰਮ ਦੇ ਨਾਲ ਚੱਲਦੇ ਪਏ ਆ।
ਤੁਸੀਂ ਠੇਕੇਦਾਰਾਂ ਨਾਲ ਹੋ ਜਿਹੜੇ ਧੱਕੇਸ਼ਾਹੀ ਹੋ ਰਹੀ ਠੇਕੇਦਾਰ ਦੇ ਨਾਲ?
ਬਿਲਕੁਲ ਜੀ ਨਾਲ ਹੈ ਜੀ, ਕਿ ਇੱਦਾਂ ਨਹੀਂ ਹੋਣਾ ਚਾਹੀਦਾ ਜੀ।
ਹੁਣ ਕੀ ਸਟੈਂਡ ਹੈ ਜੀ ਤੁਹਾਡਾ ਮੰਨ
ਸਟੈਂਡ ਇਹੀ ਹੈ ਜੀ, ਅਸੀਂ ਸਿੰਘਾਸਨ ਉਰੇ ਰੋਕਣ ਲੱਗੇ ਹਾਂ, ਅਸੀਂ ਧਰਨਾ ਉਰੇ ਲਗਾਉਣ ਲੱਗੇ ਹਾਂ, ਜਦ ਤੱਕ ਮੇਲਾ ਨਹੀਂ ਚਾਲੂ ਹੋਊਗਾ ਸਾਡਾ ਧਰਨਾ ਇੱਥੇ ਕਾਮਯਾਬ ਰਹੂਗਾ ਬਸ।
ਇੱਕ ਵਜੇ ਦਾ ਟਾਈਮ ਦੇਖ ਲਓ ਕਿੰਨਾ ਹੋ ਗਿਆ।
ਜੀ? ਜੀ
ਅੱਜ ਤੱਕ ਪ੍ਰਭੂ ਰਾਮ ਨੂੰ ਕੋਈ ਰੋਕ ਨਹੀਂ ਸਕਿਆ ਜਿਹੜਾ ਇਹਨਾਂ ਨੇ ਰੋਕਿਆ ਹੋਇਆ। ਇਹਨਾਂ ਪ੍ਰਜਾਸ ਪ੍ਰਸ਼ਾਸਨ ਦੀ ਚੰਗੀ ਗੱਲ ਨਹੀਂ ਹੈਗੀ, ਇਹ ਬਹੁਤ ਮਾੜੀ ਗੱਲ ਆ, ਨਿੰਦਿਆਯੋਗ ਗੱਲ ਆ ਇਹ।
ਲੱਗਦਾ ਨਹੀਂ ਲੋਕ ਲੋਕ
ਸਾਨੂੰ ਸੱਤ ਚੌਥੀ ਪੰਜਵੀਂ ਪੀੜ੍ਹੀ ਹੋ ਗਈ ਡੋਲਾ ਚੱਕਦੇ ਦੀ, ਅੱਜ ਤੱਕ ਡੋਲਾ ਕਦੇ ਨਹੀਂ ਕਦੇ ਰੁਕ ਰਾਤ ਵਿੱਚ ਰੁਕਿਆ ਕਿਸੇ ਪਾਸੇ।
ਲੱਗਦਾ ਨਹੀਂ ਲੋਕ ਭਗਵਾਨ ਤੋਂ ਵੱਡੇ ਹੋ ਗਏ, ਜਿਹੜਾ ਭਗਵਾਨ ਨਹੀਂ ਰੋਕਦਾ।
ਮੈਂ ਕਹਿੰਦਾ ਲੋਕ, ਮੈਂ ਕਹਿੰਦਾ ਸਭ ਭਗਵਾਨ ਤੋਂ ਉੱਪਰ ਹੋ ਜਾਂਦੇ।
ਪਹਿਲੀ ਵਾਰ ਇਹ ਗੱਲ ਹੋਈ ਆ ਬਾਈ ਜੀ, ਪਹਿਲੀ ਵਾਰ ਇਹ ਗੱਲ ਹੋਈ ਆ।
ਇਹ ਪਹਿਲੀ ਵਾਰ ਜ਼ਿੰਦਗੀ 'ਚ ਹੋ ਰਹੀ ਆ ਇਹ।
ਹੁਣ ਕਿੰਨਾ ਟਾਈਮ ਹੋ ਗਿਆ ਸਾਨੂੰ ਮੋਢਿਆਂ ਤੇ ਲਈ ਖੜੇ ਨੂੰ, ਇੱਕ ਵਜੇ ਦਾ ਚੱਕਿਆ ਹੋਇਆ ਡੋਲਾ।
ਇਸ ਤਰ੍ਹਾਂ ਨਹੀਂ ਚਾਹੀਦਾ ਹੈਗਾ।
ਗਲਤ ਹੈ, ਗਲਤ ਹੈ, ਗਲਤ ਹੈ।
ਆਹ ਟਾਈਮ ਦੇਖ ਲਓ ਕੀ ਹੋ ਗਿਆ। ਠੀਕ ਹੈ ਜੀ, ਬਹੁਤ ਜ਼ਿਆਦਾ ਗਲਤ ਆ।
ਇਹ ਦੋ ਦਿਨ ਹੋ ਜਾਣ, ਦੋ ਦਿਨ ਇੱਥੇ ਅਸੀਂ ਦੋ ਦਿਨ ਵੀ
ਅਸੀਂ
ਜੋ ਜੋ ਮਰਜ਼ੀ।
ਡੋਲੇ ਨੂੰ ਰੋਕਿਆ ਗਿਆ, ਮੇਲਾ ਬੰਦ ਹੈ। ਇਤਿਹਾਸ ਦੇ ਵਿੱਚ ਪਹਿਲੀ ਵਾਰੀ ਇਦਾਂ ਹੋਇਆ।
ਅ, ਬਿਲਕੁਲ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ।
ਲੱਗਦਾ ਨਹੀਂ?
ਜਿਸ ਤਨ ਲਾਗੇ ਸੋ ਤਨ ਜਾਣੇ।
ਉਮਾ ਦੱਤ ਅੰਕਲ ਨੂੰ ਬੁਲਾਓ, ਉਮਾ ਦੱਤ ਅੰਕਲ ਨੂੰ ਬੁਲਾਓ।
ਕਿਹਦੇ ਸ਼ੌਂਕ ਕਰਦਾ ਕਿ ਸੜਕਾਂ ਤੇ ਆ ਕੇ ਕੋਈ ਬੈਠੇ? ਜਿਹੜਾ ਪ੍ਰਸ਼ਾਸਨ ਹੈ ਉਹ ਜੀ ਹਰਕਤ ਕਰ ਰਿਹਾ ਹੈ, ਇਹ ਬਿਲਕੁਲ ਉਹਨਾਂ ਨਾਲ ਜੇ ਇੱਟ ਦਾ ਜਵਾਬ ਪੱਥਰ ਦੇਣ ਪੱਥਰ ਨਾਲ ਦੇਣ ਨੂੰ ਤਿਆਰ ਬੈਠੇ ਆ।
ਉਮਾ ਜੀ ਕਿੱਥੇ ਆ? ਉਮਾ ਜੀ ਕਿੱਥੇ ਆ? ਬੁਲਾਓ।
ਸਾਡੇ ਸਤਿਕਾਰਯੋਗ ਮਹੰਤ ਜੀ, ਸਾਡੇ ਸਤਿਕਾਰਯੋਗ ਮਰਵਾਹਾ ਜੀ, ਇੱਥੇ ਸਾਰੇ ਅ, ਰਾਮਲੀਲਾ ਕਮੇਟੀ ਦੇ ਸਾਰੇ ਅ, ਜਿਹੜੇ ਸਦੱਸਿਆਗਣ ਬੈਠੇ ਆ। ਸੋ ਉਹਨਾਂ ਦਾ ਬਿਲਕੁਲ ਜਿਹਨਾਂ ਸਾਡੇ ਭਰਾਵਾਂ ਨੇ ਜਿਹਨਾਂ ਦਾ ਮੇਲਾ ਰੋਕਿਆ ਗਿਆ, ਉਹ ਧਰਨਾ ਲਾ ਕੇ ਬੈਠੇ ਆ। ਜਿੰਨੀ ਦੇਰ ਤੱਕ ਪ੍ਰਸ਼ਾਸਨ ਮੇਲਾ ਨਹੀਂ ਚਲਾਉਂਦਾ, ਓਨੀ ਦੇਰ ਤੱਕ ਅਸੀਂ ਐਦਾਂ ਹੀ ਬੈਠੇ ਰਵਾਂਗੇ।
ਹਾਂਡਾ ਸਾਹਿਬ, ਅਸ਼ੋਕ ਪਰਾਸ਼ਰ ਪੱਪੀ ਦਾ ਇਹ ਕਹਿਣਾ ਕਿ ਭਲੇ ਡੋਲੇ ਨੂੰ ਲਿਆ ਕੇ ਚੌੜੇ ਬਾਜ਼ਾਰ 'ਚ ਰੱਖ ਦੇਣ।
ਇਹ ਉਹਨਾਂ ਦੀ ਇਹ ਉਹਨਾਂ ਦੀ ਮਾਨਸਿਕਤਾ ਹੈ, ਇਹ ਉਹਨਾਂ ਦੀ ਮਾਨਸਿਕਤਾ ਦਰਸਾ ਰਹੇ ਹੈ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਇੱਕ ਤਾਂ ਗੱਲ ਕਰਦੇ ਆ ਉਹ ਇੱਥੋਂ ਦੀ ਰਾਮ ਜੀ, ਆਪਣਾ ਹਨੂਮਾਨ ਜੀ ਦੀ ਯਾਤਰਾ ਕੱਢਦੇ ਆ ਤੇ ਅੱਜ ਭਗਵਾਨ ਸ਼੍ਰੀ ਰਾਮ ਜੀ ਦਾ ਮਤਲਬ ਇੱਥੇ ਜੇ ਡੋਲਾ ਰੋਕਿਆ ਗਿਆ, ਉਹਨਾਂ ਨੂੰ ਇੱਥੇ ਆਉਣਾ ਚਾਹੀਦਾ ਸੀ।
ਇੱਕ ਮਿੰਟ। ਹਾਂਜੀ, ਬਿਲਕੁਲ। ਰਾਮ ਜੀ ਨੂੰ ਚੌੜੇ ਜਿਹੇ ਉਡਾਣਾ ਹੈ, ਚੌੜੇ ਜਿਹੇ ਉਡਾ ਦਈਏ।
ਬੇਸ਼ੱਕ ਜਿਹੜੀ ਉਹਨਾਂ ਨੇ ਇਹ ਗੱਲ ਕਹੀ ਹੈ, ਜਿਹੜੀ ਤੁਸੀਂ ਦੱਸ ਰਹੇ ਹੋ, ਬੜੀ ਨਿੰਦਣਯੋਗ।
ਅੱਛਾ ਹਾਂਡਾ ਸਾਹਿਬ, ਵੱਡੀ ਗੱਲ ਇਹ ਨਹੀਂ ਕਿ ਡੇਢ ਘੰਟੇ ਤੋਂ ਬਾਅਦ ਸਮਾਂ ਹੋ ਗਿਆ ਧਰਨਾ ਲੱਗੇ ਨੂੰ ਔਰ ਡੋਲਾ ਖੜੇ ਨੂੰ, ਕੋਈ ਵੀ ਅਧਿਕਾਰੀ ਹਜੇ ਤੱਕ ਨਹੀਂ ਆਇਆ।
ਇਹ ਬੜੀ ਸ਼ਰਮ ਨਾਲ
ਉਹ ਸਾਰੇ ਹਿੰਦੂ,
ਚਾਹੇ ਕੋਈ ਵੀ ਲੁਧਿਆਣੇ
ਸ਼ਰਮਨਾਕ ਗੱਲ ਹੈ,
ਇਹ ਇਹ ਲੋਕ ਸਾਡੀ ਤਾਕਤ ਕਮਜ਼ੋਰ
ਲੁਧਿਆਣੇ ਨੂੰ ਲੁਧਿਆਣੇ ਨੂੰ
ਸ਼ਰਮ।
ਸਮਝਦੇ ਆ। ਅਸੀਂ ਤਾਕਤ ਦਿਖਾਉਂਦੇ ਆ ਹੁਣ
ਲੁਧਿਆਣੇ ਨੂੰ ਅੱਠ ਨੌ ਐਮਐਲਏ
ਬਿਲਕੁਲ
ਹੁਣ ਅਸੀਂ ਤਾਕਤ ਦਿਖਾਉਂਦੇ ਆ ਉਹਨਾਂ ਨੂੰ।
ਮਿਲੇ, ਕੋਈ ਵੀ ਨਹੀਂ ਆਇਆ।
ਸਾਡੀ ਕਮਜ਼ੋਰ
ਆਪਾਂ
ਲੁਧਿਆਣੇ ਨੂੰ ਕਈ ਐਮਐਲਏ ਮਿਲੇ ਨੇ, ਕੋਈ ਵੀ ਨਹੀਂ ਆਇਆ।
ਤਾਕਤ ਲੱਗਦੀ ਹੈ ਨਾ, ਅਸੀਂ ਤਾਕਤ ਦਿਖਾ ਦਿੰਦੇ ਆ ਫਿਰ ਜੇ ਇਹਨਾਂ ਨੂੰ ਲੱਗਦਾ।
ਭਾਜੀ ਇਹ ਬਿਲਕੁਲ ਇਹ ਹੁਣੇ ਥੋੜੀ ਦੇਰ ਦੇ ਵਿੱਚ ਤੁਹਾਨੂੰ ਪਤਾ ਲੱਗ ਜੂਗਾ।
ਦਸ ਮਿੰਟ ਤਾਕਤ ਦਿਖਾ ਦਿੰਦੇ ਫਿਰ ਤੁਹਾਨੂੰ ਲੱਗਦਾ।
ਹੁਣੇ ਜਿਹੜੀ ਅਨਾਉਂਸਮੈਂਟ ਕੀਤੀ ਹੈ, ਹੁਣੇ ਥੋੜੀ ਦੇਰ ਦੇ ਵਿੱਚ ਉਹ ਦੇਖਿਓ ਕਿ ਸਾਰੀਆਂ ਸੰਸਥਾਵਾਂ ਜਿਹੜੀਆਂ ਸਾਡੇ ਹਿੰਦੂ ਭਾਈਚਾਰੇ ਦੇ ਲੋਕ ਸਾਰੇ ਇੱਥੇ ਆਣਗੇ। ਔਰ
ਮਤਲਬ ਲੁਧਿਆਣਾ ਬੰਦ ਕਰਨ ਦੀ ਕੋਲ ਵੀ ਜਾਊਗੀ?
ਨਹੀਂ, ਦੇਖੋ ਜਿਹੜੀ ਗੱਲ ਹੈ, ਦੇਖੋ
ਨਹੀਂ ਜੀ, ਜੇ
ਕਰੋ
ਜਿੰਨੀ ਦੇਰ
ਸਿੰਘਾਸਨ ਨੂੰ।
ਯਾਰ, ਕਰੋ।
ਤੱਕ ਜਿੰਨੀ ਦੇਰ ਤੱਕ ਮੇਲਾ ਚਾਲੂ ਨਹੀਂ ਹੋਏਗਾ, ਉਨੀ ਦੇਰ ਤੱਕ ਇੱਥੇ ਅਸੀਂ ਇੱਦਾਂ ਹੀ ਬੈਠਾਂਗੇ, ਭਾਵੇਂ ਜਿੰਨੇ ਮਰਜ਼ੀ ਦਿਨ ਲੱਗ ਜਾਣ।
ਜੇ ਇੱਥੇ ਖੜਾ ਰਿਹਾ ਤਾਂ ਭਾਵੇਂ ਜਿੰਨਾ ਮਰਜ਼ੀ ਸਮਾਂ ਲੱਗੇ। ਚਲੋ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਬਹੁਤ ਹੀ ਮੰਦਭਾਗੀ, ਬਹੁਤ ਹੀ ਮੰਦਭਾਗੀ ਇਹ ਗੱਲ ਹੋ ਰਹੀ ਹੈ। ਇਤਿਹਾਸਿਕ ਮੈਦਾਨ, ਅਸੀਂ ਹ- ਸਦਾ ਹੀ ਕਿਹਾ, ਅਸੀਂ ਕਦੀ ਵੀ ਮੇਲਾ ਨਹੀਂ ਮਨਾਇਆ। ਇਹ ਪਰਵ ਹੈ, ਦੁਸ਼ਹਿਰਾ ਪਰਵ ਹੈ। ਇਸ ਪਰਵ ਨੂੰ, ਹਿੰਦੂਆਂ ਦੇ ਪਰਵ ਨੂੰ ਖਰਾਬ ਕਰ ਰਹੇ ਆ, ਰਾਜਨੀਤੀ ਕਰ ਰਹੇ ਸਾਡੇ ਨਾਲ।
ਜਿਹੜੇ ਵੀ
ਕਿਹੜਾ ਕਾਰਪੋਰੇਸ਼ਨ ਅਫਸਰ ਆ, ਆਵੇ ਇੱਥੇ, ਅਸੀਂ ਕਰਾਂਗੇ ਗੱਲ।
ਜੀ।
ਜੇ ਰਾਮਲੀਲਾ ਕਮੇਟੀ ਨਾਲ ਪੰਗੇ ਲੈਂਦੇ ਆ, ਗੱਲ ਆ ਕੋਈ ਦੱਸੋ। ਸਾਡਾ ਸਿਆਸਤ ਰੋਕਿਆ ਜਾ ਰਿਹਾ ਹੈ। ਮੇਲਾ ਸਾਰੇ ਸ਼ਹਿਰ ਦੇ ਮੇਲੇ, ਸਾਰੇ ਸ਼ਹਿਰ ਦੇ ਮੇਲੇ ਚੱਲਦੇ ਹੁਣ, ਦੇਸੀ ਦਾ ਮੇਲਾ ਬੰਦ ਕਰਾਓ।
ਦੋ ਵਜੇ ਦਾ ਦੋ ਵਜੇ ਦਾ ਸਿਆਸਤ ਚੱਕਿਆ ਹੋਇਆ। ਦੋ ਇੱਕ ਵਜੇ ਦਾ ਮੋਢਿਆਂ ਸਭ ਤੋਂ ਪਹਿਲਾਂ ਪੁਰਾਣਾ ਮੇਲਾ ਇਹ, ਸਭ ਤੋਂ ਪ੍ਰਾਚੀਨ।
ਕਿਉਂ ਕਿਉਂ ਅਸੀਂ ਅਸੀਂ ਰੋਕਾਂਗੇ, ਸਾਰੇ ਸ਼ਹਿਰ ਨੂੰ ਅਪੀਲ ਕਰਾਂਗੇ, ਆ ਕੇ ਦੇਖਣ ਇੱਥੇ ਹਿੰਦੂਆਂ ਦੇ ਤੇ ਕਿਸੇ ਪਾਲਕੀ ਨੂੰ ਰੋਕ ਕੇ ਦਿਖਾਓ। ਦੇਖੋ ਆ ਕਿੱਦਾਂ ਸ਼ਹਿਰ 'ਚ ਦੰਗੇ ਹੁੰਦੇ ਆ।
ਮਰਵਾ ਸਾਹਿਬ, ਅਸ਼ੋਕ
ਤੁਸੀਂ ਸਾਡਾ ਸਾਡੇ ਸਬਰ ਦਾ ਫਲ ਨੂੰ ਉਹ ਨੁਕਸਾਨ ਕਮਜ਼ੋਰ ਸਮਝਦੇ ਹੋ? ਗੱਲ ਆ ਕੋਈ ਯਾਰ? ਅਸੀਂ ਜਿਹਨੇ ਹੱਥ ਜੋੜਦੇ ਸਾਰਿਆਂ ਨੂੰ ਠੀਕ ਹੈ ਜੀ, ਜੈ ਜੈ ਕਰਦੇ ਆ, ਤੁਸੀਂ ਸਾਨੂੰ ਕਮਜ਼ੋਰ ਸਮਝ ਲਿਆ ਕਿ ਜਦੋਂ ਮਰਜ਼ੀ ਦੇਖਿਆ ਬੰਦ ਕਰਾਤਾ। ਕਿਹੜਾ ਅਫਸਰ ਆ ਕੇ ਬੰਦ ਕਰਾਵੇ? ਉਹਨਾਂ ਕਿ ਮੈਂ ਰੋਕਦਾ, ਹੱਥ ਚਲਾਨਾ, ਬੰਦ ਕਰਾ ਕੇ ਦਿਖਾਵੇ।
ਮਰਵਾ ਸਾਹਿਬ, ਅਸ਼ੋਕ ਪਰਾਸ਼ਰ ਪੱਪੀ ਨਾਲ ਗੱਲ ਹੋਈ ਆ, ਉਹ ਕਹਿੰਦੇ ਕਿ ਭਲੇ ਚੌੜੇ ਬਾਜ਼ਾਰ 'ਚ ਲਿਆ ਕੇ ਰੱਖ ਦੋ, ਮੈਂ ਕੀ ਕਹਿਣ ਲੈਣਾ ਇੱਥੋਂ।
ਦੁਰਗਾ ਮਾਤਾ ਮੰਦਿਰ ਲੱਗਿਆ ਉੱਥੇ ਬੰਦ ਕਰਾਓ, ਉੱਥੇ ਕਿਉਂ ਨਹੀਂ ਬੰਦ ਕਰਾਂਦੇ?
ਸਰ, ਮੈਨੂੰ ਨਹੀਂ ਪਤਾ, ਮੈਂ ਕਿਸੇ ਨਹੀਂ ਜਾਣਦਾ। ਮੈਂ ਜਿਹੜਾ ਸਾਡਾ ਸਿਆਸਤ ਲੰਘ ਰਿਹਾ ਔਰ ਮੇਲਾ ਚੱਲ ਰਿਹਾ, ਮੇਲੇ ਨੂੰ ਬੰਦ ਕਰਾਉਣਾ ਗਲਤ ਗੱਲ ਹੈ। ਦੁਕਾਨਾਂ ਜਿਹੜੀਆਂ ਲੱਗਦੀਆਂ, ਉਹ ਸੈਂਕੜੇ ਸਾਲਾਂ ਤੋਂ ਲੱਗਦੀਆਂ ਨੇ, ਉਹਨੂੰ ਰੋਕਣਾ ਕਾਰਪੋਰੇਸ਼ਨ ਦੇ ਬੰਦੇ ਗਲਤ ਕਰ ਰਹੇ ਆ। ਜੈ ਸ਼੍ਰੀ ਰਾਮ।
ਠੀਕ ਹੈ।